ਭਾਈ ਅੰਮ੍ਰਿਤਪਾਲ ਸਿੰਘ ਜੀ, ਜੇ ਇਲੈਕਸ਼ਨ ਹੀ ਲੜਨੀ ਸੀ ਤੇ ਫਿਰ ਐਡਾ ਵੱਡਾ ਡਰਾਮਾ ਕਿਉਂ ਕਰਨਾ ਸੀ? ਵੀ 2019 ਦੇ ਵਿੱਚ ਅੰਮ੍ਰਿਤਪਾਲ ਦਾ ਪਰਿਵਾਰ ਕਾਂਗਰਸ ਦਾ ਪੱਕਾ ਸਪੋਰਟਰ ਸੀ, ਉਦੋਂ ਭਾਰੀ ਠੇਸ ਪਹੁੰਚੀ ਆ ਜਿਹੜੇ ਭਾਈ ਅੰਮ੍ਰਿਤਪਾਲ ਸਿੰਘ ਦੇ ਸਪੋਰਟਰ ਸੀ। ਮੈਂ ਤੁਹਾਨੂੰ ਇਹ ਵਾਅਦੇ ਨਾਲ ਕਹਿ ਰਿਹਾ ਜੇ, 2027 ਦੇ ਵਿੱਚ ਅੰਮ੍ਰਿਤਪਾਲ ਨਵੀਂ ਪਾਰਟੀ ਲੈ ਕੇ ਆ ਰਿਹਾ ਜੇ। ਅਕਾਲੀ ਦਲ ਬਾਦਲ ਤੇ ਅਕਾਲੀ ਦਲ ਅੰਮ੍ਰਿਤਸਰ ਜਿਹੜਾ ਆ ਉਹ ਖਤਮ ਹੋਣ ਜਾ ਰਿਹਾ ਜੇ। ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਸਰਕਾਰ ਆ, ਉਹਨੂੰ ਮੱਦੇਨਜ਼ਰ ਰੱਖਦੇ ਹੋਏ ਲਾਲਜੀਤ ਭੁੱਲਰ ਦੇ ਹੱਕ 'ਚ ਫਤਵਾ ਦੇਣ ਜਾ ਰਹੇ ਆ।
ਬੀਬੀ ਖਾਲੜਾ ਜਿਹੜੇ ਨੇ ਉਹਨਾਂ ਨੂੰ ਵੀ ਇਗਨੋਰ ਕਰ ਦਿੱਤਾ ਸੀ ਇੱਕ ਸਮੇਂ ਤੇ ਆ ਕੇ ਨਾ ਇਸ ਪਰਿਵਾਰ ਨੇ।
ਉਹਨਾਂ ਕੋਲ ਸਿਰਫ ਇੱਕੋ ਆਪਸ਼ਨ ਹੀ, ਭਾਈ ਅੰਮ੍ਰਿਤਪਾਲ ਸਿੰਘ।
ਲੋਕਾਂ ਨਾਲ ਵੀ ਗੱਲ ਕੀਤੀ ਹੈ, ਵੱਧ ਤੌਰ ਦੇ ਉੱਤੇ ਲੋਕ ਉਹ ਨੇ ਜਿਹੜੇ ਅੱਜ ਵੀ ਭਾਈ ਅੰਮ੍ਰਿਤਪਾਲ ਸਿੰਘ ਨੂੰ ਸਮਰਥਨ ਦੇ ਰਹੇ ਨੇ, ਪਰ ਤੁਹਾਡੇ ਜਿਹੜੇ ਇਹ ਰੁਝਾਨ ਨੇ ਕੀ ਇੱਥੇ ਆ ਕੇ ਸਟੇਬਲ ਹੋ ਸਕਣਗੇ ਕਿਤੇ?
ਮੈਂ ਭਾਈ ਅੰਮ੍ਰਿਤਪਾਲ ਦੇ ਵਰਖਲਾਫ ਨਹੀਂ ਜੇ ਹੈਗਾ। ਭਾਈ ਸਾਹਿਬ ਇੱਕ ਦੇਸ਼ ਦਾ ਜਿਹੜਾ ਰਾਜਾ ਆ ਉਹਦੇ ਹੇਠ ਆ ਗਏ ਆ, ਉਹਦੇ ਅਧੀਨ ਆ ਗਏ ਆ। ਕਿਹਦੇ ਰਾਹੀਂ? ਸੰਵਿਧਾਨ ਰਾਹੀਂ। ਜੇ ਵੋਟਾਂ ਹੀ ਪਾਉਣੀਆਂ ਤੇ ਫਿਰ ਸਾਨੂੰ ਲੱਗਦਾ ਹੈ ਵੀ ਅਸੀਂ ਖਡੂਰ ਸਾਹਿਬ ਦਾ ਜਿਹੜਾ ਵਿਕਾਸ ਆ ਉਹ ਜਿਹੜੀ ਮੌਜੂਦਾ ਸਰਕਾਰ ਆ ਉਹਦੇ ਰਾਹੀਂ ਕਰਾ ਸਕਦੇ ਆ।
ਜਿਹੜਾ ਉਹ ਕਹਿੰਦੇ ਸੀਗੇ ਕਿ ਮੈਂ ਸੰਵਿਧਾਨ ਨੂੰ ਨਹੀਂ ਮੰਨਦਾ ਜਾਂ ਫਿਰ ਸੰਵਿਧਾਨ ਮੇਰੇ ਅਧੀਨ ਨਹੀਂ ਤੇ ਮੈਂ ਸੰਵਿਧਾਨ ਦੇ ਅਧੀਨ ਨਹੀਂ ਹੈਗਾ, ਤੇ ਮੁੜ ਕੇ ਹੁਣ ਉਹੀ ਸੰਵਿਧਾਨਕ ਗੱਲਾਂ ਹੋ ਗਈਆਂ ਨੇ, ਉੱਥੇ ਹੀ ਜਾ ਕੇ ਹੁਣ ਪੱਤਰ ਵੀ ਭਰ ਲਏ ਨਾਮਜ਼ਦਗੀ ਦੇ ਤੇ ਹੁਣ ਉੱਥੇ ਹੀ ਚੋਣਾਂ ਲੜਦੇ ਪਏ।
ਉਹਦਾ ਕਾਰਨ ਇਹ ਬਣਿਆ ਆ ਵੀ ਡਿਬਰੂਗੜ੍ਹ ਜੇਲ੍ਹ ਕੱਟਣੀ ਹੀ ਬੜੀ ਔਖੀ ਹੋ ਗਈ ਆ ਭਾਈ ਸਾਹਿਬ ਨੂੰ।
ਭਾਈ ਅੰਮ੍ਰਿਤਪਾਲ ਸਿੰਘ ਨੇ ਮਤਲਬ ਕੌਮ ਨਾਲ ਕਿਤੇ ਨਾ ਕਿਤੇ ਧਰੋਹ ਕਰ ਦਿੱਤਾ।
ਭਾਈ ਅੰਮ੍ਰਿਤਪਾਲ ਸਿੰਘ ਨੇ ਆਪਣਾ ਬਚਾਅ ਕੀਤਾ। NSA ਲੱਗੀ ਹੋਵੇ, ਇੱਕ ਸਿੰਘ ਦੇਸ਼ ਤੋੜਨ ਦੀ ਗੱਲ ਕਰਨ ਡਿਆ ਹੋਵੇ, ਉਹ ਜੇਲ੍ਹ ਦੇ ਵਿੱਚ ਹੋਵੇ ਤੇ ਅਸੀਂ ਫਿਰ ਵੀ ਉਹਨੂੰ ਇਲੈਕਸ਼ਨ ਲੜਨ ਦਿੱਤੀ ਜਾ ਰਹੀ ਆ। ਇਸ ਚੀਜ਼ ਦਾ ਸਿੱਧਾ ਇੰਟਰਨੈਸ਼ਨਲ ਲੈਵਲ ਤੇ ਫਾਇਦਾ ਮੋਦੀ ਜੀ ਨੂੰ ਜਾ ਰਿਹਾ ਆ।
ਖਡੂਰ ਸਾਹਿਬ ਲੋਕ ਸਭਾ ਹਲਕੇ ਦੇ ਵਿੱਚ ਮੌਜੂਦ ਹਾਂ ਔਰ ਫਿਲਹਾਲ ਇੱਥੇ ਜੋ ਸਮੀਕਰਨ ਚੱਲਦੇ ਆ ਰਹੇ ਨੇ ਕਾਫੀ ਲੰਮੇ ਸਮੇਂ ਤੋਂ, ਖਬਰਾਂ ਵੀ ਇਸ ਦੀਆਂ ਚੱਲਦੀਆਂ ਪਈਆਂ ਨੇ, ਲੋਕਾਂ ਦੇ ਰੁਝਾਨ ਪਤਾ ਵੀ ਲੱਗ ਰਹੇ ਨੇ, ਪਰ ਅੱਜ ਵੋਟਾਂ ਦਾ ਦਿਨ ਹੈ। ਵੋਟਾਂ ਦੇ ਦਿਨ ਲੋਕ ਕਿਹਨੂੰ ਫਤਵਾ ਦਿੰਦੇ ਨੇ, ਕਿੱਧਰ ਵੱਲ ਨੂੰ ਵੋਟ ਪਾਉਂਦੇ ਨੇ, ਇਹਦੇ ਉੱਤੇ ਸਾਰਾ ਦਾਰੋਮਦਾਰ ਟਿਕਿਆ ਹੋਇਆ। ਅੱਜ ਸਾਡੇ ਨਾਲ ਖਾਲਸਾ ਸਾਹਿਬ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਉਹਨਾਂ ਦਾ ਰੁਝਾਨ ਕਿੱਧਰ ਨੂੰ ਹੈ ਔਰ ਲੋਕਾਂ ਨੂੰ ਕੀ ਅਪੀਲ ਕਰਦੇ ਪਏ ਨੇ। ਖਾਲਸਾ ਜੀ, ਸਭ ਤੋਂ ਪਹਿਲਾਂ ਸਮਾਂ ਦਿੱਤਾ, ਬਹੁਤ ਸ਼ੁਕਰੀਆ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਆਪਣਾ ਨਾਮ ਦੱਸ ਕੇ ਪਹਿਲਾਂ ਸ਼ੁਰੂਆਤ ਕਰੋ।
ਮੇਰਾ ਨਾਂ ਜੀ ਗੁਰਵਿੰਦਰ ਸਿੰਘ ਨਿਹੰਗ ਸਿੰਘ। ਮੈਂ ਇੱਥੋਂ ਆਮ ਆਦਮੀ ਪਾਰਟੀ ਦੀ ਜ਼ਿੰਮੇਵਾਰੀ ਖਡੂਰ ਸਾਹਿਬ ਦੀ ਪ੍ਰੈਜ਼ੀਡੈਂਟ ਲਾਇਆ ਉਹਨਾਂ ਨੇ ਮੈਨੂੰ ਖਡੂਰ ਸਾਹਿਬ ਤੇ, ਆਮ ਆਦਮੀ ਪਾਰਟੀ ਸਰਦਾਰ ਮਨਜਿੰਦਰ ਸਿੰਘ ਲਾਲਪੁਰਾ ਸਾਹਿਬ।
ਅੱਛਾ, ਕੀ ਰੁਝਾਨ ਹੈਗਾ ਖਡੂਰ ਸਾਹਿਬ ਦਾ? ਤੁਸੀਂ ਤਾਂ ਹੁਣ ਖਾਸੇ ਵਿਚਰੇ ਹੋਣੇ ਲੋਕਾਂ 'ਚ।
ਵੇਖੋ ਜੀ, ਜਿਹੜਾ ਮਾਹੌਲ ਹੁੰਦਾ, ਆਪਣੇ ਜਿਹੜੇ ਲੋਕ ਆ ਉਹ ਮਾਹੌਲ ਦੇ ਨਾਲ ਚੱਲਦੇ ਆ, ਹਵਾ ਦੇ ਨਾਲ ਚੱਲਦੇ ਆ। ਪਰ ਜਿਹੜੀ ਹਵਾ ਪਹਿਲਾਂ ਭਾਈ ਅੰਮ੍ਰਿਤਪਾਲ ਸਿੰਘ ਜੀ ਦੀ ਬਣੀ ਸੀ, ਉਹ ਹੁਣ ਆ ਪਿਛਲੇ 2 ਦਿਨ ਤੋਂ ਜਿਹੜੀ ਆ ਉਹ ਠੰਡੀ ਪੈ ਗਈ ਆ, ਮੱਠੀ ਪੈ ਗਈ ਆ। ਇੱਕ ਤੇ ਲੋਕਾਂ ਨੂੰ ਜਦੋਂ ਇਹ ਕਲੀਅਰ ਹੋਇਆ ਵੀ 2019 ਦੇ ਵਿੱਚ ਅੰਮ੍ਰਿਤਪਾਲ ਦਾ ਪਰਿਵਾਰ ਕਾਂਗਰਸ ਦਾ ਪੱਕਾ ਸਪੋਰਟਰ ਸੀ, ਉਦੋਂ ਭਾਰੀ ਠੇਸ ਪਹੁੰਚੀ ਆ ਜਿਹੜੇ ਭਾਈ ਅੰਮ੍ਰਿਤਪਾਲ ਸਿੰਘ ਦੇ ਸਪੋਰਟਰ ਸੀ। ਇਹ ਸਾਡੇ ਸਿੰਘ ਆ ਇੱਥੇ ਬੈਠੇ ਆ, ਇਹ ਵੀ ਪਹਿਲਾਂ ਭਾਈ ਅੰਮ੍ਰਿਤਪਾਲ ਸਿੰਘ ਦੇ ਨਾਲ ਹੀ, ਜਿਨ੍ਹਾਂ ਨੂੰ ਇਹ ਚੀਜ਼ਾਂ ਪਤਾ ਲੱਗੀਆਂ ਵੀ ਇਹ ਉਹ ਆਪ ਜਦੋਂ ਬੀਬੀ ਖਾਲੜਾ ਦੀ ਕੁਰਬਾਨੀ, ਭਾਈ ਸਾਹਿਬ ਦੀ ਕੁਰਬਾਨੀ, ਭਾਈ ਜਸਵੰਤ ਸਿੰਘ, ਸ਼ਹੀਦ ਭਾਈ ਜਸਵੰਤ ਸਿੰਘ ਖਾਲੜਾ ਜੀ ਦੀ, ਉਹਨੂੰ ਕੁਰਬਾਨੀ ਨੂੰ ਅਣਗੌਲਿਆ ਕਰਕੇ ਇਹਨਾਂ ਨੇ ਆਪ ਤੇ ਵੋਟਾਂ ਪਾਈਆਂ ਹੀ ਪਾਈਆਂ, ਪਰ ਬਹੁਤ ਸਾਰੇ ਪਰਿਵਾਰਾਂ ਤੋਂ ਜੱਲੂਪੁਰ ਖੈੜੇ ਤੋਂ ਉੱਥੇ ਆਪਣੇ ਮਤਲਬ ਸਾਂਝ ਹੈਗੀ ਆ, ਬਹੁਤ ਸਾਰੇ ਪਰਿਵਾਰਾਂ ਕੋਲ ਵੋਟਾਂ ਕਾਂਗਰਸ ਨੂੰ ਪਵਾਈਆਂ ਵੀ। ਉਹ ਚੀਜ਼ ਦਾ ਕਰਕੇ ਜਦੋਂ ਇਹਨਾਂ ਬੰਦਿਆਂ ਤੇ ਇਸ ਚੀਜ਼ ਦਾ ਅਸਰ ਹੋਇਆ ਤੇ ਕਾਫੀ ਜਿਹੜੀ ਨੌਜਵਾਨਾਂ ਦਾ ਰੁਝਾਨ ਜਿਹੜਾ ਆ ਉਹ ਬਦਲ ਚੁੱਕਾ ਆ। ਬਾਕੀ ਮੇਰੇ ਵੱਲੋਂ ਨੌਜਵਾਨਾਂ ਨੂੰ ਇਹ ਅਪੀਲ ਸੀ ਵੀ ਆਪਾਂ ਖਡੂਰ ਸਾਹਿਬ ਦੀ ਡਿਵੈਲਪਮੈਂਟ ਕਰਾਉਣੀ ਆ, ਆਪਾਂ ਖਡੂਰ ਸਾਹਿਬ ਦਾ ਵਿਕਾਸ ਕਰਾਉਣਾ ਆ। ਆਪਾਂ ਜਦੋਂ ਆਊਗਾ ਸਮਾਂ 2027 ਦਾ, ਮੈਂ ਤੁਹਾਨੂੰ ਇਹ ਵਾਅਦੇ ਨਾਲ ਕਹਿ ਰਿਹਾ ਜੇ 2027 ਦੇ ਵਿੱਚ ਅੰਮ੍ਰਿਤਪਾਲ ਨਵੀਂ ਪਾਰਟੀ ਲੈ ਕੇ ਆ ਰਿਹਾ ਜੇ। ਅਕਾਲੀ ਦਲ ਬਾਦਲ ਤੇ ਅਕਾਲੀ ਦਲ ਅੰਮ੍ਰਿਤਸਰ ਜਿਹੜਾ ਆ ਉਹ ਖਤਮ ਹੋਣ ਜਾ ਰਿਹਾ ਜੇ। ਜਿੰਨੇ ਬੰਦੇ ਅੱਜ ਅਸਤੀਫਾ ਦੇ ਰਹੇ ਆ ਉਹ ਅੰਮ੍ਰਿਤਪਾਲ ਦੀ ਨਵੇਂ ਅਕਾਲੀ ਦਲ ਦੇ ਵਿੱਚ ਸ਼ਾਮਲ ਹੋਣਗੇ, ਉਹਨਾਂ ਦੇ ਬੇਸ ਦੇ ਉੱਤੇ 2027 'ਚ ਉਹ ਇਲੈਕਸ਼ਨ ਲੜੂਗਾ, ਜਿਹਦਾ ਅਸੀਂ ਸਵਾਗਤ ਕਰਦੇ ਹਾਂ। ਤੇ ਜੇ ਮਨਜਿੰਦਰ ਸਿੰਘ ਲਾਲਪੁਰਾ ਸਾਹਿਬ, ਲਾਲਜੀਤ ਭੁੱਲਰ ਆਪਣੀ ਕੀਤੀ ਜ਼ਬਾਨ ਤੇ ਨਾ ਖਰੇ ਉਤਰਨਗੇ, ਖਡੂਰ ਸਾਹਿਬ ਨੂੰ ਜਿਹੜੇ ਉਹਨਾਂ ਵਾਅਦੇ ਕੀਤੇ ਆ ਉਹ ਡਿਵੈਲਪਮੈਂਟ ਨਾ ਦੇਣਗੇ, ਤੇ ਅਸੀਂ 2027 ਦੇ ਵਿੱਚ ਭਾਈ ਅੰਮ੍ਰਿਤਪਾਲ ਸਿੰਘ ਨੂੰ ਵੋਟ ਪਾ ਦਾਂਗੇ। ਪਰ ਫਿਲਹਾਲ ਅੱਜ ਜਿਹੜਾ ਦਿਨ ਆ ਉਹ ਲਾਲਜੀਤ ਭੁੱਲਰ ਜੀ ਦਾ ਦਿਨ ਆ, ਅੱਜ ਉਹਨਾਂ ਨੂੰ ਵੋਟ ਪਾਉਣੀ ਆ ਤਾਂ ਕਿ ਆਪਾਂ ਆਪਣਾ ਵਿਕਾਸ ਕਰਾ ਸਕੀਏ।
ਤੁਸੀਂ ਹੁਣੇ ਦੱਸਿਆ ਕਿ ਲੋਕਾਂ ਨੂੰ ਸਪਸ਼ਟ ਹੋ ਗਿਆ ਹੈ ਕਿ ਪਰਿਵਾਰ ਪਹਿਲਾਂ ਕਾਂਗਰਸ ਵੱਲ ਸੀਗਾ, ਪਰ ਹੁਣ ਮੈਂ ਇੱਥੇ ਤੁਹਾਡੇ ਬਿਆਨ ਤੇ ਆਉਣਾ ਕਿ ਜੇ ਸਭ ਕੁਝ ਨਾ ਹੋਇਆ, ਤੁਸੀਂ 27 ਦੇ ਵਿੱਚ ਅੰਮ੍ਰਿਤਪਾਲ ਸਿੰਘ ਨੂੰ ਵੋਟ ਪਾਓਗੇ, ਤਾਂ ਕੀ ਉਦੋਂ ਤੁਸੀਂ ਆਹ ਭੁੱਲ ਜਾਓਗੇ ਕਿ ਇੱਕ ਟਾਈਮ ਦੇ ਉੱਤੇ ਕਾਂਗਰਸ ਪੱਖੀ ਪਰਿਵਾਰ ਰਿਹਾ?
ਨਹੀਂ, ਮੈਂ ਇਹ ਨਹੀਂ ਭੁੱਲ ਜੂੰਗਾ ਵੀ ਕਾਂਗਰਸ ਪੱਖੀ ਪਰਿਵਾਰ ਰਿਹਾ ਆ, ਪਰ ਮੈਂ ਇਹ ਚੀਜ਼ ਤੇ ਹੋਊਗਾ ਵੀ ਜਿਹੜਾ ਜੇ ਸਾਡੇ ਨਾਲ ਕੀਤੇ ਵਾਅਦੇ ਲਾਲਪੁਰਾ ਸਾਹਿਬ, ਲਾਲਜੀਤ ਭੁੱਲਰ ਜੀ ਨਹੀਂ ਪੂਰੇ ਕਰਨਗੇ, ਜੇ ਕੀਤੇ ਵਾਅਦੇ ਨਹੀਂ ਪੂਰੇ ਕਰਨਗੇ, ਸਾਨੂੰ ਸਾਡੇ ਹਲਕੇ ਲੋਕ ਕੀ ਮੰਗ ਰਹੇ ਆ?
ਤੁਹਾਡੇ ਨਾਲ ਵਾਅਦੇ ਕਿਹੜੇ ਕੀਤੇ ਉਹਨਾਂ ਨੇ?
ਸਾਡੇ ਹਲਕੇ ਦੇ ਲੋਕ ਕੀ ਮੰਗ ਰਹੇ ਆ? ਡਿਵੈਲਪਮੈਂਟ ਮੰਗ ਰਹੇ ਆ, ਠੀਕ ਜੇ ਗੱਲ, ਨਸ਼ਾ ਬੰਦ ਮੰਗ ਰਹੇ ਆ। ਖਡੂਰ ਸਾਹਿਬ ਦੇ ਵਿੱਚ ਸਾਰੀਆਂ ਸੁਵਿਧਾ ਆ, ਬਸ ਉਹਨਾਂ ਸੁਵਿਧਾ ਦੀ ਪ੍ਰੋਪਰ ਲੋਕ ਸੇਵਾ ਲੈਣੀ ਚਾਹੁੰਦੇ ਆ, ਜਿੱਦਾਂ ਹਸਪੀਟਲ ਆ, ਠੀਕ ਜੇ ਗੱਲ, ਹਸਪੀਟਲ ਆ ਆਪਣੇ, ਉਹਦੇ ਵਿੱਚ ਪ੍ਰੋਪਰ ਡਾਕਟਰ ਮੰਗ ਰਹੇ ਆ, ਪ੍ਰੋਪਰ ਦਵਾਈਆਂ ਮੰਗ ਰਹੇ ਆ। ਇਸੇ ਤਰ੍ਹਾਂ ਹੀ ਖਡੂਰ ਸਾਹਿਬ ਦੀ ਡਿਵੈਲਪਮੈਂਟ ਤੇ ਧਿਆਨ ਆ। ਖਡੂਰ ਸਾਹਿਬ ਦੇ ਵਿੱਚ ਲਾਇਬ੍ਰੇਰੀ ਲਿਆ ਚੁੱਕੇ ਆ ਇਹ। ਆਮ ਆਦਮੀ ਪਾਰਟੀ ਵੱਲੋਂ ਖਡੂਰ ਸਾਹਿਬ ਦੇ ਵਿੱਚ ਅਜੇ ਤੱਕ ਲਾਇਬ੍ਰੇਰੀ ਨਹੀਂ ਹੈਗੀ। ਕਾਲਜ ਦੇ ਵਿੱਚ ਹੈਗੀ ਆ, ਸਕੂਲਾਂ ਦੇ ਵਿੱਚ ਹੈਗੀ ਆ, ਪਰ ਪਿੰਡ ਦੀ ਲਾਇਬ੍ਰੇਰੀ ਨਹੀਂ ਹੈਗੀ। ਖਡੂਰ ਸਾਹਿਬ ਦੇ ਵਿੱਚ ਆਮ ਆਦਮੀ ਪਾਰਟੀ ਨੇ ਲਾਇਬ੍ਰੇਰੀ ਖੋਲ੍ਹਤੀ ਹੈ ਤਾਂ ਜੋ ਅੱਜ ਦਾ ਨੌਜਵਾਨ ਆ ਮੋਬਾਈਲ ਨੂੰ ਛੱਡ ਕੇ ਕਿਤਾਬ ਨਾਲ ਜੁੜੇ, ਇਤਿਹਾਸ ਨਾਲ ਜੁੜੇ। ਇਸ ਕਰਕੇ ਇਹਨਾਂ ਚੀਜ਼ਾਂ ਤੇ ਆ। ਮਨਜਿੰਦਰ ਸਿੰਘ ਲਾਲਪੁਰਾ ਸਾਹਿਬ, ਲਾਲਜੀਤ ਭੁੱਲਰ ਬੜੇ ਵਧੀਆ ਇਨਸਾਨ ਨੇ, ਮੇਰੇ ਪਰਮ ਮਿੱਤਰ ਨੇ, ਮੇਰੇ ਉਹਨਾਂ ਨਾਲ ਵਾਅਦੇ ਹੋਏ ਆ, ਉਹ ਆਪਣੇ ਵਾਅਦੇ ਪੂਰੇ ਕਰਨਗੇ। ਮੇਰੇ ਨਾਲ ਹੁਣ ਤੱਕ ਜਿਹੜੇ ਉਹਨਾਂ ਕੀਤੇ ਸੀ ਤੇ ਉਹ ਉਹਨਾਂ ਪੂਰੇ ਕੀਤੇ ਆ। ਜਿਵੇਂ ਖਡੂਰ ਸਾਹਿਬ ਦਾ ਉਹਨਾਂ ਵਾਅਦਾ ਕੀਤਾ ਹੈ ਵੀ ਗੁਰੂ ਦੀ ਨਗਰੀ ਨੂੰ ਆਉਂਦੀ ਸੜਕ ਕੋਈ ਵੀ ਟੁੱਟੀ ਨਹੀਂ ਹੋਊਗੀ। ਤੁਸੀਂ ਘੁੰਮ ਕੇ ਵੇਖ ਲਿਓ, ਇਹ ਆ ਜਿਹੜੀ ਸੜਕ ਆਪਾਂ ਜਿੱਥੇ ਬੈਠੇ ਆ, ਬਹੁਤ ਜ਼ਿਆਦਾ ਇਹਦੀ ਹਾਲਤ ਖਸਤਾ ਰਹੀ ਆ ਪਿਛਲੇ 10 ਸਾਲਾਂ ਤੋਂ, ਪਰ ਸਰਕਾਰ ਬਣਦਿਆਂ ਹੀ ਪਹਿਲੇ 23 ਚੜ੍ਹਦਿਆਂ ਹੀ, 22 ਚ ਸਰਕਾਰ ਬਣੀ, 23 ਚੜ੍ਹਦਿਆਂ ਹੀ ਇਹ ਸੜਕ ਜਿਹੜੀ ਆ ਐਨ ਵਧੀਆ ਰਿਪੇਅਰ ਹੋ ਚੁੱਕੀ ਆ। ਤੁਸੀਂ ਵੇਖ ਲਓ, ਚੋਲੇ ਵਾਲੀ ਸੜਕ ਵੇਖ ਲਓ ਨਹਿਰ ਦੇ ਨਾਲ ਨਾਲ, ਤੁਸੀਂ ਇਹ ਸੜਕ ਵੇਖ ਲਓ, ਵਹੀਂ ਪੁਈ ਵਾਲੀ ਸੜਕ ਵੇਖ ਲਓ, ਤਰਨਤਾਰਨ ਵਾਲੀ ਸੜਕ ਵੇਖ ਲਓ, ਸਾਰੀਆਂ ਸੜਕਾਂ ਜਿਹੜੀਆਂ ਉਹਨਾਂ ਨੇ ਕੰਪਲੀਟ ਕਰਤੀਆਂ ਆ। ਅਜੇ 2 ਸਾਲ ਹੋਏ ਆ, 3 ਸਾਲ ਉਹਨਾਂ ਦੇ ਹੈਗੇ ਆ। ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਸਰਕਾਰ ਆ, ਉਹਨੂੰ ਮੱਦੇਨਜ਼ਰ ਰੱਖਦੇ ਹੋਏ ਆਪਾਂ ਲਾਲਜੀਤ ਭੁੱਲਰ ਦੇ ਹੱਕ 'ਚ, ਮੈਂ, ਮੇਰੇ ਪਿੰਡ ਨੇ, ਬਹੁਤ ਸਾਰੇ ਨੌਜਵਾਨਾਂ ਨੇ ਲਾਲਜੀਤ ਭੁੱਲਰ ਦੇ ਹੱਕ 'ਚ ਫਤਵਾ ਦੇਣ ਜਾ ਰਹੇ ਆ।
ਤੁਸੀਂ ਇਹ ਗੱਲ ਕੀਤੀ ਸੀ ਕਿ ਬੀਬੀ ਖਾਲੜਾ ਜਿਹੜੇ ਨੇ ਉਹਨਾਂ ਨੂੰ ਵੀ ਇਗਨੋਰ ਕਰ ਦਿੱਤਾ ਸੀ ਇੱਕ ਸਮੇਂ ਤੇ ਆ ਕੇ ਇਸ ਪਰਿਵਾਰ ਨੇ ਜਾਂ ਇਹਨਾਂ ਲੋਕਾਂ ਨੇ, ਪਰ ਹੁਣ ਬੀਬੀ ਖਾਲੜਾ ਉਹਨਾਂ ਦੇ ਨਾਲ ਖੜੋਤੇ ਹੋਏ, ਉਹਨਾਂ ਦੇ ਨਾਲ ਪ੍ਰਚਾਰ ਕਰਦੇ ਪਏ, ਫਿਰ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ?
ਬੀਬੀ ਉਹ ਬਹੁਤ ਸਤਿਕਾਰਯੋਗ ਨੇ, ਉਹ ਬਹੁਤ ਸਤਿਕਾਰਯੋਗ ਨੇ ਬੀਬੀ ਖਾਲੜਾ ਜੀ। ਇੱਕ ਮੈਂ ਤੁਹਾਡੇ ਮਾਧਿਅਮ ਰਾਹੀਂ ਮੈਂ ਗੱਲ ਕਲੀਅਰ ਕਰ ਦਿਆਂ, 2019 ਦੇ ਵਿੱਚ ਖਡੂਰ ਸਾਹਿਬ ਨੇ ਮਿਹਣਾ ਨਹੀਂ ਲਿਆ ਹੈਗਾ। 2019 ਦੇ ਵਿੱਚ ਖਡੂਰ ਸਾਹਿਬ ਨੇ ਪੰਥ ਦਾ ਮਿਹਣਾ ਨਹੀਂ ਲਿਆ ਹੈਗਾ। ਮੈਂ ਇਹ ਬਾਰ-ਬਾਰ ਰਿਪੀਟ ਕਰਨ ਡਿਆ ਜੇ, ਪੰਥ ਦਾ ਮਿਹਣਾ 2019 ਦੇ ਵਿੱਚ ਖਡੂਰ ਸਾਹਿਬ ਨੇ ਨਹੀਂ ਜੇ ਲਿਆ। ਬੀਬੀ ਖਾਲੜਾ ਨੂੰ 2019 ਚ ਪੰਥ ਖਡੂਰ ਸਾਹਿਬ ਨੇ ਜਿਤਾ ਕੇ ਭੇਜਿਆ ਜੇ। ਮੇਰੇ ਕੋਲ ਰਿਕਾਰਡ ਵੀ ਆ, 2200 ਕੁਝ ਵੋਟਾਂ ਖਡੂਰ ਸਾਹਿਬ ਚੋਂ ਪਈਆਂ ਬੀਬੀ ਖਾਲੜਾ ਜੀ ਨੂੰ, ਸਾਰੇ ਹਲਕੇ ਦੇ ਵਿੱਚੋਂ ਜਿਤਾਇਆ ਹੈ ਬੀਬੀ ਖਾਲੜਾ ਜੀ ਨੂੰ। ਸ਼ਾਇਦ ਉਹ ਲੀਡ 20,000 ਦੀ ਹੋਵੇਗੀ। ਠੀਕ ਹੈ ਗੱਲ। ਇੱਥੇ ਡਿੰਪੇ ਨੂੰ, ਮੈਂ ਖਡੂਰ ਸਾਹਿਬ ਕੱਲੇ ਹਲਕੇ ਦੀ ਗੱਲ ਕਰ ਰਿਹਾ, ਜਿਹੜਾ ਖਡੂਰ ਸਾਹਿਬ ਦਾ ਵਿਧਾਨ ਸਭਾ ਹਲਕਾ ਹੈ। ਖਡੂਰ ਸਾਹਿਬ ਦਾ ਜਿਹੜਾ ਪ੍ਰੋਪਰ ਲੋਕ ਸਭਾ ਹਲਕਾ, ਉਹ 'ਚੋਂ ਡਿੰਪਾ ਜੀ ਜਿੱਤੇ ਆ, ਪਰ ਜਿਹੜਾ ਖਡੂਰ ਸਾਹਿਬ ਦਾ ਵਿਧਾਨ ਸਭਾ ਹਲਕਾ, ਉਹਦੇ ਵਿੱਚੋਂ ਵੋਟ ਸਾਰੀ ਬੀਬੀ ਖਾਲੜਾ ਜੀ ਨੂੰ ਪਈ ਆ। ਇਸ ਕਰਕੇ ਖਡੂਰ ਸਾਹਿਬ ਨੇ ਪੰਥ ਦਾ ਮਿਹਣਾ ਨਹੀਂ ਲਿਆ ਹੈਗਾ। ਬਾਕੀ ਜਿਹੜੇ ਲੋਕ ਸਭਾ ਦੇ ਅੰਦਰ ਵਿਧਾਨ ਸਭਾ ਹਲਕੇ ਆਉਂਦੇ ਆ, ਉੱਥੋਂ ਬੀਬੀ ਖਾਲੜਾ ਜੀ ਹਾਰੇ ਹੀ। ਜਿਹੜਾ ਤੁਹਾਡਾ ਸਵਾਲ ਵੀ ਉਹ ਨਾਲ ਨੇ, ਵੇਖੋ, ਬੀਬੀ ਖਾਲੜਾ ਜੀ ਨਾਲ ਕੀਤਾ ਪਰਿਵਾਰ ਇਸ ਨੇ ਧੋਖਾ।
ਭਾਈ ਅਵਤਾਰ ਸਿੰਘ ਖੰਡਾ ਜਿਹੜੇ ਸ਼ਹੀਦ ਹੋਏ ਨੇ ਬਾਹਰ, ਉਹਨਾਂ ਦੀ ਮਾਤਾ ਦੇ ਨਾਲ ਕੀਤਾ ਇਸ ਪਰਿਵਾਰ ਨੇ ਧੋਖਾ। ਮੈਂ ਕੋਈ ਉਹਨਾਂ ਦਾ ਵਿਰੋਧੀ ਨਹੀਂ ਹੈਗਾ, ਪਰ ਗੁਰੂ ਸਾਹਿਬ ਨੇ ਮੈਨੂੰ ਬਾਣਾ ਦਿੱਤਾ ਆ, ਗੁਰੂ ਸਾਹਿਬ ਨੇ ਮੈਨੂੰ ਸੱਚ ਬੋਲਣ ਦੀ ਸ਼ਮਤਾ ਦਿੱਤੀ ਆ। ਮੇਰੇ ਹਿਰਦੇ ਦੇ ਵਿੱਚ ਉਹਨਾਂ ਨੇ ਝੂਠ ਦੇ ਦਬਦਬਾ ਨਹੀਂ ਪਾਇਆ, ਸੱਚ ਬੋਲਣ ਦਾ ਹੌਸਲਾ ਦਿੱਤਾ ਆ ਮੈਨੂੰ। ਬੀਬੀ ਖਾਲੜਾ ਜੀ ਨੂੰ ਹੋਰ ਕੋਈ ਪਾਰਟੀ ਨੂੰ ਉਹ ਸਪੋਰਟ ਨਹੀਂ ਕਰ ਸਕਦੇ, ਉਹਨਾਂ ਕੋਲ ਸਿਰਫ ਇੱਕੋ ਆਪਸ਼ਨ ਹੀ ਭਾਈ ਅੰਮ੍ਰਿਤਪਾਲ ਸਿੰਘ। ਦੂਸਰੀ ਗੱਲ, ਬੀਬੀ ਖਾਲੜਾ ਜੀ ਵੀ ਇਹ ਉਮੀਦ ਤੇ ਆ ਵੀ ਸ਼ਾਇਦ ਇਹ ਲਹਿਰ ਬਦਲ ਜੇ, ਪੰਥਕ ਲਹਿਰ ਬਣ ਜੇ ਤੇ ਮੈਂ 2027 ਦੇ ਵਿੱਚ ਬਤੌਰ MLA ਇੱਥੋਂ ਇਲੈਕਸ਼ਨ ਲੜਾਂਗੀ।
ਨਹੀਂ, ਬਿਲਕੁਲ। ਮੈਂ ਹੁਣ ਇਹ ਵੀ ਜਾਣਨਾ ਚਾਹੁੰਦਾ ਹਾਂ ਕਿ ਫਿਲਹਾਲ ਜਿਹੜੇ ਸਮੀਕਰਨ ਖਡੂਰ ਸਾਹਿਬ ਦੇ ਅੱਜ ਨਜ਼ਰ ਆਉਂਦੇ ਪਏ ਆ, ਜੋ ਸਥਿਤੀ ਨਜ਼ਰ ਆਉਂਦੀ ਪਈ ਹੈ, ਲੋਕਾਂ ਨਾਲ ਵੀ ਗੱਲ ਕੀਤੀ ਹੈ, ਵੱਧ ਤੌਰ ਦੇ ਉੱਤੇ ਲੋਕ ਉਹ ਨੇ ਜਿਹੜੇ ਅੱਜ ਵੀ ਭਾਈ ਅੰਮ੍ਰਿਤਪਾਲ ਸਿੰਘ ਨੂੰ ਸਮਰਥਨ ਦੇ ਰਹੇ ਨੇ, ਪਰ ਤੁਹਾਡੇ ਜਿਹੜੇ ਇਹ ਰੁਝਾਨ ਨੇ, ਕੀ ਇੱਥੇ ਆ ਕੇ ਸਟੇਬਲ ਹੋ ਸਕਣਗੇ ਕਿਤੇ?
ਵੇਖੋ ਜੀ, ਲੋਕ, ਮੈਂ ਇਸ ਚੀਜ਼ ਤੋਂ ਮੁਨਕਰ ਨਹੀਂ ਆ ਵੀ ਲੋਕ ਭਾਈ ਅੰਮ੍ਰਿਤਪਾਲ ਸਿੰਘ ਨੂੰ ਸਪੋਰਟ ਕਰ ਰਹੇ ਆ, ਮੈਂ ਇਸ ਚੀਜ਼ ਤੋਂ ਮੁਨਕਰ ਨਹੀਂ ਆ, ਪਰ ਨੌਜਵਾਨ ਪੀੜ੍ਹੀ ਜਿਨ੍ਹਾਂ ਦੇ ਬ੍ਰੇਨ ਵਾਸ਼ ਕੀਤੇ ਗਏ, ਠੀਕ ਹੈ ਗੱਲ, ਉਹ ਪੀੜ੍ਹੀ ਤੇ ਬਾਕੀ ਪੀੜ੍ਹੀ ਤੇ ਪੰਥ ਦਾ ਭਾਰ ਪਾਇਆ ਗਿਆ ਆ, ਪੰਥ ਦਾ ਮਿਹਣਾ ਦਿੱਤਾ ਗਿਆ ਪੀੜ੍ਹੀ ਨੂੰ, ਠੀਕ ਹੈ ਗੱਲ। ਮੈਂ
ਕਿੰਨੇ ਕਿੰਨੇ ਕੀਤੇ ਬ੍ਰੇਨ ਵਾਸ਼ ਆ ਵੀ ਦੱਸੋ।
ਵੇਖ, ਸੋਸ਼ਲ ਮੀਡੀਆ ਨੇ ਕੀਤਾ ਗਿਆ ਆ, ਜਿਹੜਾ ਇਹਨਾਂ ਦਾ IT cell ਆ ਉਹਨੇ ਕੀਤਾ ਹੋਇਆ ਆ। ਸੁਣਿਓ ਬੇਨਤੀ ਮੇਰੀ, ਵੇਖੋ, ਮੈਂ ਭਾਈ ਅੰਮ੍ਰਿਤਪਾਲ ਸਿੰਘ ਦੇ ਵਰਖਲਾਫ ਨਹੀਂ ਆ, ਮੈਂ ਭਾਈ ਅੰਮ੍ਰਿਤਪਾਲ ਦੇ ਵਰਖਲਾਫ ਨਹੀਂ ਜੇ ਹੈਗਾ, ਠੀਕ ਜੇ ਗੱਲ, ਪਰ ਜਿਹੜਾ ਅੱਜ ਦਾ ਨੌਜਵਾਨ ਆ ਉਹ ਇਹ ਚੀਜ਼ ਨਹੀਂ ਸਮਝ ਰਿਹਾ, ਇਹ ਚੀਜ਼ ਨਹੀਂ ਸਮਝ ਰਿਹਾ ਵੀ ਇਹ ਵੀ ਇੱਕ ਜਿੱਦਾਂ ਮੋਦੀ ਹਿੰਦੂ ਧਰਮ ਖਤਰੇ 'ਚ ਆ, ਬਾਦਲ ਨੇ ਸਾਰੀ ਉਮਰ ਪੰਥ ਦਾ ਸਹਾਰਾ ਲੈ ਕੇ ਵੋਟਾਂ ਲਈਆਂ, ਐਵੇਂ ਹੀ ਧਰਮ ਨੂੰ ਆਧਾਰ ਬਣਾਇਆ ਜਾ ਰਿਹਾ ਆ ਵੀ ਮੈਂ ਸਿੱਖ ਪੰਥ ਲਈ ਲੜ ਰਿਹਾ, ਪੰਥ ਸਿੱਖ ਪੰਥ ਧਰਮ, ਰਾਜਨੀਤੀ ਦਾ ਧਰਮ ਨਾਲ ਕੋਈ ਸੰਬੰਧ ਨਹੀਂ ਹੈਗਾ। ਧਰਮ ਸੱਚ ਤੇਗਾਂ ਦੀ ਛਾਂ ਹੇਠ ਚੱਲਦਾ ਆ, ਠੀਕ ਜੇ ਗੱਲ। ਕਲਗੀਧਰ ਪਾਤਸ਼ਾਹ ਦਾ ਸੰਵਿਧਾਨ ਲਾਗੂ ਹੁੰਦਾ ਹੈ ਧਰਮ ਤੇ, ਪਰ ਜਿਹੜੀ ਰਾਜਨੀਤੀ ਆ ਉੱਥੇ ਇੱਕ ਆਮ ਬੰਦੇ ਦਾ ਬਣਾਇਆ ਸੰਵਿਧਾਨ ਉਹ ਲਾਗੂ ਹੁੰਦਾ ਆ, ਉਹਦੇ ਅਧੀਨ ਚੱਲਿਆ ਜਾਂਦਾ ਆ। ਬਾਕੀ ਬਾਬਾ ਬਖਸ਼ੀਸ਼ ਸਿੰਘ ਜੀ ਦੀ ਇੰਟਰਵਿਊ ਸਾਰੇ ਜਾਣੇ ਸੁਣਨ। ਭਾਈ ਅੰਮ੍ਰਿਤਪਾਲ ਸਿੰਘ ਦਾ ਕੱਦ ਆਮ ਐਮਪੀਆਂ ਨਾਲੋਂ ਬਹੁਤ ਵੱਡਾ ਹੈ, ਪਰ ਅੱਜ ਭਾਈ ਸਾਹਿਬ ਇੱਕ ਦੇਸ਼ ਦਾ ਜਿਹੜਾ ਰਾਜਾ ਆ ਉਹਦੇ ਹੇਠ ਆ ਗਏ ਆ, ਉਹਦੇ ਅਧੀਨ ਆ ਗਏ ਆ। ਕਿਹਦੇ ਰਾਹੀਂ? ਸੰਵਿਧਾਨ ਰਾਹੀਂ।
ਰਾਣਾ ਜੀ ਨੂੰ ਪੁੱਛਿਆ ਸਵਾਲ ਤੁਹਾਡੀ ਪੱਤਰਕਾਰ ਵੀਰਾਂ ਨੇ ਵੀ ਕਿੱਦਾਂ ਅੰਮ੍ਰਿਤਪਾਲ ਤੋਂ, ਉਹ ਆਂਦੇ ਹੁਣ ਕਾਹਦਾ ਖਤਰਾ, ਹੁਣ ਕਾਹਦਾ ਖਤਰਾ, ਹੁਣ ਤੇ ਸਾਡੇ ਵਰਗਾ ਹੀ ਹੋ ਗਿਆ ਉਹ। ਇਹ ਕਰਕੇ ਹਾਹੀ ਅੰਮ੍ਰਿਤਪਾਲ ਸਿੰਘ ਜੀ ਕਹਿੰਦੇ ਵੀ ਸਿਰ ਦੀ ਲੋੜ ਆ, ਅਸੀਂ ਆਪਣਾ ਸਿਰ ਤਲੀ ਤੇ ਧਰ ਕੇ ਉਹਨਾਂ ਨੂੰ ਹਾਜ਼ਰ ਕਰ ਦਿੰਦੇ ਵੀ ਪੰਥ ਵਾਸਤੇ ਹਾਜ਼ਰ ਜੇ। ਜਦੋਂ ਸਿੰਘ ਅੰਮ੍ਰਿਤ ਛਕਦਾ ਆ, ਗੁਰੂ ਨੂੰ ਉਦੋਂ ਹੀ ਸੀਸ ਉਹ ਦੇ ਆਉਂਦਾ ਆ। ਜਦੋਂ ਸਿੰਘ ਅੰਮ੍ਰਿਤ ਛਕਦਾ ਆ, ਖੰਡੇ ਦੀ ਪੌਲ ਲੈਂਦਾ ਆ ਜਦੋਂ ਸਿੰਘ, ਉਦੋਂ ਹੀ ਗੁਰੂ ਨੂੰ ਸੀਸ ਉਹ ਹਾਜ਼ਰ ਕਰ ਆਉਂਦਾ ਆ ਵੀ ਮਹਾਰਾਜ ਇਹ ਅੱਜ ਤੋਂ ਤੈਨੂੰ ਮੈਂ ਗਿਰਵੀ ਰੱਖਤਾ ਆ, ਜਦੋਂ ਤੈਨੂੰ ਲੋੜ ਪਵੇ ਇਹ ਲੈ ਲਈ। ਜਿਹੜਾ ਸਿੰਘ ਅੰਮ੍ਰਿਤ ਖੰਡੇ ਦੀ ਪੌਲ ਲੈ ਲੈਂਦਾ, ਉਹਦਾ ਸਿਰ ਉਦਣ ਹੀ ਕਲਗੀਧਰ ਪਾਤਸ਼ਾਹ ਦੇ, ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਦੇ ਪੰਥ ਦੇ ਚਰਨਾਂ 'ਚ ਹਾਜ਼ਰ ਹੋ ਜਾਂਦਾ ਆ। ਭਾਈ ਅੰਮ੍ਰਿਤਪਾਲ ਸਿੰਘ ਜੀ ਕਹਿੰਦੇ ਵੀ ਸਿਰ ਦੇਣੇ ਆ, ਜੇ ਅਸੀਂ ਗਾੜੀ ਨਾ ਜਾਂਦੇ ਤੁਸੀਂ ਫੇਰ ਕਹਿੰਦੇ, ਪਰ ਜੇ ਵੋਟਾਂ ਹੀ ਪਾਉਣੀਆਂ ਤੇ ਫਿਰ ਸਾਨੂੰ ਲੱਗਦਾ ਹੈ ਵੀ ਅਸੀਂ ਖਡੂਰ ਸਾਹਿਬ ਦਾ ਜਿਹੜਾ ਵਿਕਾਸ ਆ ਉਹ ਜਿਹੜੀ ਮੌਜੂਦਾ ਸਰਕਾਰ ਆ ਉਹਦੇ ਰਾਹੀਂ ਕਰਾ ਸਕਦੇ ਆ।
ਮੈਂ ਉਰੇ ਉਹ ਵੀ ਬਿਆਨ ਲਿਆਉਣਾ ਚਾਹੁੰਦਾ ਜਿਹੜਾ ਉਹ ਕਹਿੰਦੇ ਸੀਗੇ ਕਿ ਮੈਂ ਸੰਵਿਧਾਨ ਨੂੰ ਨਹੀਂ ਮੰਨਦਾ ਜਾਂ ਫਿਰ ਸੰਵਿਧਾਨ ਮੇਰੇ ਅਧੀਨ ਨਹੀਂ ਤੇ ਮੈਂ ਸੰਵਿਧਾਨ ਦੇ ਅਧੀਨ ਨਹੀਂ ਹੈਗਾ, ਤੇ ਮੁੜ ਕੇ ਹੁਣ ਉਹੀ ਸੰਵਿਧਾਨਕ ਗੱਲਾਂ ਹੋ ਗਈਆਂ ਨੇ, ਉੱਥੇ ਹੀ ਜਾ ਕੇ ਹੁਣ ਪੱਤਰ ਵੀ ਭਰ ਲਏ ਨਾਮਜ਼ਦਗੀ ਦੇ ਤੇ ਹੁਣ ਉੱਥੇ ਹੀ ਚੋਣਾਂ ਲੜਦੇ ਪਏ।
ਇਹੋ ਚੀਜ਼ ਪੱਤਰਕਾਰ ਸਾਹਿਬ ਮੈਂ ਆਪਣੇ ਭਰਾਵਾਂ ਨੂੰ ਸਮਝਾਉਣਾ ਚਾਹੁੰਦਾ ਆ ਵੀ ਅਗਲਿਆਂ ਨੇ ਜਦੋਂ ਵੇਖੋ 2 ਸਾਲ ਪਹਿਲਾਂ ਗੱਲ ਚੱਲਦੀ ਹੋਊਗੀ, ਅਕਸਰ ਭਾਈ ਅੰਮ੍ਰਿਤਪਾਲ ਸਿੰਘ ਦੇਸ਼ ਦੇ ਮੋਦੀ ਨੂੰ ਮੇਰਾ ਨਹੀਂ ਪਤਾ, ਅਮਿਤ ਸ਼ਾਹ ਨੂੰ ਮੇਰਾ ਨਹੀਂ ਪਤਾ, ਤੁਹਾਡਾ ਨਹੀਂ ਪਤਾ, ਜਿੰਨੇ ਬੰਦੇ ਬੈਠੇ ਇਹਨਾਂ ਦਾ ਨਹੀਂ ਪਤਾ, ਪਰ ਉਹਨਾਂ ਨੂੰ ਅੰਮ੍ਰਿਤਪਾਲ ਦਾ ਪਤਾ ਹੈ। ਇੱਕ ਜੱਲੂਪੁਰ ਖੈੜੇ ਦਾ ਦੁਬਈ ਤੋਂ ਅਨੇਕਾਂ ਲੋਕ ਆਉਂਦੇ ਆ, ਪਰ ਭਾਈ ਅੰਮ੍ਰਿਤਪਾਲ ਦਾ ਉਹਨਾਂ ਨੂੰ ਪਤਾ ਹੈ। ਭਾਈ ਅੰਮ੍ਰਿਤਪਾਲ ਦਾ ਉਹਨਾਂ ਨੂੰ ਪਤਾ ਸੀ ਵੀ ਇੱਕ ਦੁਬਈ ਤੋਂ ਆਇਆ ਸਿੰਘ ਜੱਲੂਪੁਰ ਖੈੜੇ ਦੇ ਵਿੱਚ ਭਾਈ ਅੰਮ੍ਰਿਤਪਾਲ ਸਿੰਘ ਸਨ ਆਫ ਤਰਸੇਮ ਸਿੰਘ ਦਾ ਬੇਟਾ, ਜਿਹੜਾ ਹਿੰਦੁਸਤਾਨ ਦੀ ਸਰਕਾਰ ਨੂੰ ਸ਼ਰੇਆਮ ਲਲਕਾਰ ਰਿਹਾ ਆ, ਸ਼ਰੇਆਮ ਵੰਗਾਰ ਰਿਹਾ ਆ। ਠੀਕ ਹੈ ਗੱਲ, ਜਦੋਂ ਉਹਨਾਂ ਦੇ ਗੱਲਾਂ ਬਾਤਾਂ ਕਰਦੇ ਹੋਣਗੇ ਵੀ ਇਹ ਬਹੁਤ ਭੁੜਕਦਾ ਆ, ਅੰਮ੍ਰਿਤਪਾਲ ਬਹੁਤ ਤੁਹਾਡੇ ਬਾਰੇ ਬੋਲਦਾ ਆ, ਤੇ ਉਹ ਕਹਿੰਦੇ ਹੋਣਗੇ ਇੱਥੇ ਵਾਅਦਾ ਰਿਹਾ ਜੇ ਤੁਹਾਡੇ ਨਾਲ, ਸਮਾਂ ਆਉਣ ਤੇ ਅੰਮ੍ਰਿਤਪਾਲ ਨੂੰ ਆਪਾਂ ਸੰਵਿਧਾਨ ਵਾਲੀ ਲੱਤ ਹੇਠ ਦੀ ਲੰਘਾਵਾਂਗੇ। ਤੇ ਉਹਨਾਂ ਨੇ ਅੱਜ ਉਹ ਗੱਲ ਆਪਣੇ ਸਾਥੀਆਂ ਮਿੱਤਰਾਂ ਨੂੰ ਕਹਿੰਦੇ ਹੋਣਗੇ ਵੀ ਵੇਖ ਲਓ ਅੰਮ੍ਰਿਤਪਾਲ ਜਿਹੜਾ ਕਹਿੰਦਾ ਸੀ ਮੈਂ ਸੰਵਿਧਾਨ ਨੂੰ ਨਹੀਂ ਮੰਨਦਾ, ਜਿਹੜਾ ਕਹਿੰਦਾ ਸੀ ਇਹ ਦੇਸ਼ ਸਾਡਾ ਨਹੀਂ ਆ, ਇਹ ਪਾਸਪੋਰਟ ਇੱਦਾਂ ਆ ਉੱਦਾਂ ਆ, ਸਾਰਾ ਕੁਝ ਤੁਹਾਨੂੰ ਪਤਾ ਔਨ ਰਿਕਾਰਡ ਆ, ਉਹ ਬੰਦਾ ਜਿਹੜਾ ਆ ਉਹ ਬੰਦਾ ਸੰਵਿਧਾਨ ਦੇ ਹੇਠ ਆ ਚੁੱਕਾ ਹੈ। ਉਹਦਾ ਕਾਰਨ ਕੀ ਬਣਿਆ? ਕਾਰਨ ਕੀ ਬਣਿਆ ਪੱਤਰਕਾਰ ਸਾਹਿਬ? ਉਹਦਾ ਕਾਰਨ ਇਹ ਬਣਿਆ ਆ ਵੀ ਡਿਬਰੂਗੜ੍ਹ ਜੇਲ੍ਹ ਕੱਟਣੀ ਹੀ ਬੜੀ ਔਖੀ ਹੋ ਗਈ ਆ ਭਾਈ ਸਾਹਿਬ ਨੂੰ।
ਭਾਈ ਸਾਹਿਬ ਨੂੰ ਜੇਲ੍ਹ ਕੱਟਣੀ ਹੀ ਬੜੀ ਔਖੀ ਹੋ ਗਈ ਆ। ਜੇਲ੍ਹਾਂ ਦੇ ਵਿੱਚ ਉਹਨਾਂ ਸਾਰਾ ਕੁਝ ਮਨਾ ਲਿਆ ਆ। ਜੇਲ੍ਹ ਤੇ ਪੰਜਾਬ ਦੀ ਕੱਟਣੀ ਬੜੀ ਔਖੀ ਹੁੰਦੀ, ਜਿੱਥੇ ਸਾਰੀਆਂ ਸੁਵਿਧਾ ਆ, ਤੇ ਡਿਬਰੂਗੜ੍ਹ ਤੇ ਬਹੁਤ ਹੀ ਜ਼ਿਆਦੀ ਕਠਿਨ ਹੋ ਗਈ ਆ। ਏਡੀ ਕੋਈ ਗੱਲ ਵੀ ਨਹੀਂ। ਬਾਬਾ ਗੁਰਦੀਪ ਸਿੰਘ ਖੈੜਾ ਜੀ ਵਰਗੇ ਬੈਠੇ, ਜਿਨ੍ਹਾਂ 6 ਸਾਲ ਕਰਨਾਟਕ ਜੇਲ੍ਹ ਕੱਟੀ, 15 ਸਾਲ ਦਿੱਲੀ ਕੱਟੀ, ਅੱਜ ਉਹ ਅੰਮ੍ਰਿਤਸਰ ਦੀ ਜੇਲ੍ਹ 'ਚ ਕੱਟ ਰਹੇ ਪਿਛਲੇ 30 ਸਾਲਾਂ ਤੋਂ। ਉਹਨਾਂ ਦੀ 6 ਸਾਲ ਕੋਈ ਮੁਲਾਕਾਤ ਵੀ ਨਹੀਂ ਗਈ, ਪਰ ਉਹ ਇਸ ਚੀਜ਼ ਤੋਂ ਡੋਲੇ ਨਹੀਂ। ਭਾਈ ਅੰਮ੍ਰਿਤਪਾਲ ਸਿੰਘ ਦਾ ਕੱਦ ਸੰਵਿਧਾਨ ਦੇ ਹੇਠ ਇੱਕ ਲੀਡਰ ਬਣਦਾ ਨਹੀਂ। ਤੇਗਾਂ ਦੀ ਛਾਂ ਹੇਠ ਗੁਰੂ ਗ੍ਰੰਥ ਸਾਹਿਬ ਦੇ ਸਿਧਾਂਤ ਤੇ ਕਲਗੀਧਰ ਪਾਤਸ਼ਾਹ ਦੇ ਚੱਲ ਕੇ ਇਹ ਹਿੰਦੁਸਤਾਨ ਦੀ ਸਰਕਾਰ ਨਾਲ, ਦਿੱਲੀ ਨਾਲ ਖੰਡੇ ਖੜਕਾਉਣ ਵਾਲਾ ਕੱਦ ਸੀ ਭਾਈ ਅੰਮ੍ਰਿਤਪਾਲ ਸਿੰਘ ਦਾ। ਜਦੋਂ ਉਹ ਆਏ ਸੀ, ਸਾਰੇ ਨੌਜਵਾਨਾਂ ਨੂੰ ਚਾਅ ਚੜਿਆ ਸੀ, ਖੁਸ਼ੀ ਹੋਈ ਸੀ ਵੀ ਸਾਨੂੰ ਇੱਕ ਲੀਡਰ ਮਿਲਿਆ ਆ ਜਿਹੜਾ, ਕਿਉਂ ਨੌਜਵਾਨ ਸਿਰ ਦੇਣ ਵਾਲੇ ਬਹੁਤ ਆ ਨੌਜਵਾਨ, ਪਰ ਲੈਣ ਵਾਲਾ ਨਹੀਂ ਹੈਗਾ ਕੋਈ। ਸਾਨੂੰ ਲੱਗਾ ਸੀ ਵੀ ਭਾਈ ਅੰਮ੍ਰਿਤਪਾਲ ਸਿੰਘ ਸਿਰ ਮੰਗੂਗਾ ਤੇ ਅਸੀਂ ਅਗਾੜੀ ਹੋ ਕੇ ਦਵਾਂਗੇ, ਪਰ ਨਹੀਂ। ਅੰਮ੍ਰਿਤਪਾਲ ਸਿੰਘ ਇੱਕ ਐਜ਼ ਏ ਵਧੀਆ ਲੀਡਰ ਆ। ਮੈਂ ਉਹਨਾਂ ਦੀ ਨੌਲੇਜ ਦੀ ਕਦਰ ਕਰਦਾ ਹਾਂ, ਮੈਂ ਉਹਨਾਂ ਦੀ ਕਦਰ ਕਰਦਾ ਹਾਂ, ਪਰ ਜਿਹੜਾ ਰੂਪ, ਜਿਹੜੀ ਉਮੀਦ ਪੰਥ ਨੇ ਉਹਨਾਂ ਤੋਂ ਧਾਰੀ ਸੀ, ਉਹ ਉਹ ਤੋਂ ਪਾਸੇ ਹਟ ਕੇ ਇੱਕ ਆਮ ਲੀਡਰਾਂ ਵਾਂਗ, ਜਿਹਦੇ ਵਿੱਚ ਨਰਿੰਦਰ ਮੋਦੀ ਆਉਂਦਾ, ਅਮਿਤ ਸ਼ਾਹ ਆਉਂਦਾ, ਲਾਲਜੀਤ ਭੁੱਲਰ ਆਉਂਦਾ, ਸਾਰੇ ਲੀਡਰ ਆਉਂਦੇ, ਸਿਮਰਨਜੀਤ ਸਿੰਘ ਮਾਨ ਆਉਂਦਾ, ਸਾਰੇ ਜਿਹੜੇ ਲੀਡਰ ਆਉਂਦੇ ਉਹਨਾਂ ਵਰਗੇ ਬਣ ਚੁੱਕੇ ਨੇ।
ਤੁਹਾਨੂੰ ਮਤਲਬ ਆਹ ਲੱਗਦਾ ਕਿ ਭਾਈ ਅੰਮ੍ਰਿਤਪਾਲ ਸਿੰਘ ਨੇ ਮਤਲਬ ਕੌਮ ਨਾਲ ਕਿਤੇ ਨਾ ਕਿਤੇ ਧਰੋਹ ਕਰ ਦਿੱਤਾ?
ਨਹੀਂ, ਮੈਂ ਇਹ ਨਹੀਂ ਕਹੂੰਗਾ ਧਰੋਹ ਕਰ ਦਿੱਤਾ। ਭਾਈ ਅੰਮ੍ਰਿਤਪਾਲ ਸਿੰਘ ਨੇ ਆਪਣਾ ਬਚਾਅ ਕੀਤਾ।
ਡਰ ਗਏ ਉਹ ਜੇਲ੍ਹ 'ਚ ਬੈਠੇ ਕੇ?
ਨਹੀਂ, ਮੈਂ ਇਹ ਸ਼ਬਦ ਨਹੀਂ ਵਰਤੂੰਗਾ ਡਰ ਗਏ ਜਾਂ ਕਿਵੇਂ ਹੋ ਗਿਆ। ਹੋ ਸਕਦਾ ਭਾਈ ਅੰਮ੍ਰਿਤਪਾਲ ਸਿੰਘ ਤੱਕ ਸਾਰੀ ਖਬਰ, ਸਾਰੇ ਸੋਰਸਸ ਨਾ ਹੋਣ, ਪਰ ਜਿਹੜਾ ਫਿਲਹਾਲ ਭਾਈ ਅੰਮ੍ਰਿਤਪਾਲ ਸਿੰਘ ਤੇ ਜਿਹੜੀ ਬਾਹਰ ਸੰਗਤ ਆ ਨਾ, ਵੇਖੋ, ਜਿਹੜਾ ਜੇਲ੍ਹਾਂ ਵਾਲਾ ਸਿਸਟਮ ਹੁੰਦਾ ਨਾ ਪੱਤਰਕਾਰ ਸਾਹਿਬ, ਉਹਦੇ ਵਿੱਚ ਆਪਾਂ ਸਾਰੀਆਂ ਗੱਲਾਂ ਤੇ ਯਕੀਨ ਨਹੀਂ ਕਰ ਸਕਦੇ, ਸਾਰੀਆਂ ਗੱਲਾਂ ਤੇ ਯਕੀਨ ਨਹੀਂ ਕਰ ਸਕਦੇ। ਪਤਾ ਨਹੀਂ ਹੁਣ ਜਿਹੜੀ ਅਗਾੜੀ ਟੀਮ ਲੱਗੀ ਹੋਊਗੀ, ਉਹ ਕੀ ਆਦੇਸ਼ ਦੇਣ ਡਈ ਆ।
ਘੱਟੋ ਘੱਟ ਉਹਨਾਂ ਨੂੰ ਆਹ ਤਾਂ ਦੱਸਿਆ ਹੋਊਗਾ ਕਿ ਤੁਸੀਂ ਚੋਣ ਲੜਨੀ ਆ ਜਾਂ ਤੁਸੀਂ ਐਮਪੀ ਦੀ ਇਲੈਕਸ਼ਨ ਲੜਦੇ ਪਏ ਹੋ।
ਇਸ ਦੀ ਤਿਆਰੀ ਮੇਰੀ ਸਮਝ ਦੇ ਹਿਸਾਬ ਨਾਲ ਇਸ ਦੀ ਤਿਆਰੀ ਅੱਜ ਤੋਂ 6 ਮਹੀਨੇ, ਸਾਲ ਪਹਿਲਾਂ ਹੋ ਗਈ ਸੀ ਵੀ ਅਸੀਂ ਇਲੈਕਸ਼ਨ ਲੜਨੀ ਆ।
ਉਹਨਾਂ ਦਾ ਪਰਿਵਾਰ ਤਾਂ ਵੀ ਸ਼ੋਰ ਨਹੀਂ ਸੀਗਾ, ਐਂਡ ਟਾਈਮ ਤੇ ਆਂਦੇ ਆਂਦੇ ਪਰ ਮੌਕੇ ਤੇ ਆ ਕੇ ਕਹਿੰਦੇ ਕਿ ਸਾਨੂੰ ਕਲੀਅਰ ਨਹੀਂ ਹੈਗਾ, ਅਸੀਂ ਪੁੱਛ ਕੇ ਦੱਸਾਂਗੇ।
ਪਰਿਵਾਰਾਂ ਨੂੰ ਪੁੱਛ ਕੇ ਸਰਕਾਰਾਂ ਨਹੀਂ ਚੱਲਦੀਆਂ। ਜਿਹੜਾ ਡਿਬਰੂਗੜ੍ਹ ਬੈਠਾ ਆ, ਜਿਨ੍ਹਾਂ ਦੇ ਅੰਡਰ ਬੈਠਾ ਆ, ਉਹਨਾਂ ਦੇ ਹਿਸਾਬ ਨਾਲ ਚੱਲਦਾ। ਦੂਜੀ ਗੱਲ,
ਕਿਹਨਾਂ ਦੇ ਅੰਡਰ ਬੈਠਾ ਆ ਵੀ ਦੱਸਿਓ।
ਅੰਡਰ ਬੈਠਾ ਆ, ਸੰਵਿਧਾਨ ਦੇ ਅੰਡਰ ਬੈਠਾ ਆ, ਐਨਐਸਏ ਲੱਗੀ ਆ, ਜੇਲ੍ਹ ਦੇ ਵਿੱਚ ਬੈਠਾ, ਸਰਕਾਰ ਦੇ ਅੰਡਰ ਬੈਠਾ। ਇੱਕ ਗੱਲ ਹੋਰ ਜੇ, ਮੇਰੇ ਵੀ ਦੁਬਿਧਾ ਸੀ ਵੀ ਦੇ ਹਿੰਦੁਸਤਾਨ ਦੀਆਂ ਏਜੰਸੀਆਂ ਭਾਈ ਅੰਮ੍ਰਿਤਪਾਲ ਸਿੰਘ ਨੂੰ ਇਲੈਕਸ਼ਨ ਕਿਉਂ ਲੜਨ ਦੇ ਰਹੀਆਂ ਆ? ਹਿੰਦੁਸਤਾਨ ਦੀਆਂ ਏਜੰਸੀਆਂ ਭਾਈ ਅੰਮ੍ਰਿਤਪਾਲ ਸਿੰਘ ਨੂੰ ਇਲੈਕਸ਼ਨ ਕਿਉਂ ਲੜਨ ਦੇ ਰਹੀਆਂ ਆ? ਉਹ ਮੇਰਾ ਰਾਤੀ ਭਾਈ ਬਖਸ਼ੀਸ਼ ਸਿੰਘ ਜੀ ਦੀ ਇੰਟਰਵਿਊ ਸੁਣ ਕੇ ਕਲੀਅਰ ਹੋਈ ਗੱਲ ਵੀ ਜਿਹੜਾ ਅਮਰੀਕਾ ਕੈਨੇਡਾ ਦੀ ਲੱਤ ਹੇਠ ਆਇਆ ਆ ਹਿੰਦੁਸਤਾਨ, ਮੋਦੀ ਅਮਰੀਕਾ ਕੈਨੇਡਾ ਦੀ ਲੱਤ ਹੇਠ ਆਇਆ ਵੀ ਤੂੰ ਸਾਡੇ ਦੇਸ਼ ਦੇ ਵਿੱਚ ਵੜ ਕੇ ਸਿੱਖਾਂ ਦਾ ਕਤਲੇਆਮ ਕੀਤਾ ਆ, ਸਿੱਖਾਂ ਨੂੰ ਸ਼ਹੀਦ ਕੀਤਾ ਆ, ਉਹ ਜਿਹੜਾ ਉਹ ਇੰਟਰਨੈਸ਼ਨਲ ਲੈਵਲ ਤੇ ਆਪਣਾ ਵਿਖਾਊਗਾ ਵੀ ਵੇਖੋ ਅਸੀਂ ਸਿੱਖਾਂ ਨੂੰ ਇੰਨਾ ਪਿਆਰ ਕਰਦੇ ਆ, NSA ਲੱਗੀ ਹੋਵੇ, ਇੱਕ ਸਿੰਘ ਦੇਸ਼ ਤੋੜਨ ਦੀ ਗੱਲ ਕਰਨ ਡਿਆ ਹੋਵੇ, ਉਹ ਜੇਲ੍ਹ ਦੇ ਵਿੱਚ ਹੋਵੇ ਤੇ ਅਸੀਂ ਫਿਰ ਵੀ ਉਹਨੂੰ ਇਲੈਕਸ਼ਨ ਲੜਨ ਦਿੱਤੀ ਜਾ ਰਹੀ ਆ। ਇਸ ਚੀਜ਼ ਦਾ ਸਿੱਧਾ ਇੰਟਰਨੈਸ਼ਨਲ ਲੈਵਲ ਤੇ ਫਾਇਦਾ ਮੋਦੀ ਜੀ ਨੂੰ ਜਾ ਰਿਹਾ ਆ, ਜਿਨ੍ਹਾਂ ਦੀ ਛਵੀ ਸਿੱਖਾਂ ਪ੍ਰਤੀ ਇੰਟਰਨੈਸ਼ਨਲ ਲੈਵਲ ਤੇ ਬਹੁਤ ਵਧੀਆ ਬਣੂਗੀ।
ਤੁਹਾਨੂੰ ਐ ਨਹੀਂ ਲੱਗਦਾ ਕਿ ਜੇ ਭਾਈ ਅੰਮ੍ਰਿਤਪਾਲ ਸਿੰਘ ਨੂੰ ਲਿਆਂਦਾ ਵੀ ਗਿਆ, ਮੈਂ ਲਿਆਂਦਾ ਕਹੂੰਗਾ ਕਿਉਂਕਿ ਬਹੁਤ ਚੀਜ਼ਾਂ ਹੋ ਚੁੱਕੀਆਂ, ਗੱਲਾਂ ਕਰ ਦਿੱਤੀਆਂ ਗਈਆਂ ਨੇ, ਜੇ ਲਿਆਂਦਾ ਵੀ ਗਿਆ ਤਾਂ ਇਹਦੇ ਨਾਲ ਪੋਲਰਾਈਜੇਸ਼ਨ ਪਹਿਲੇ ਨੰਬਰ ਤੇ ਹੋਊਗੀ। ਜਿਹੜਾ ਹਿੰਦੂ ਵੋਟ ਹੈਗਾ ਆ ਉਹ ਆਰਾਮ ਦੇ ਨਾਲ ਪ੍ਰਧਾਨ ਮੰਤਰੀ ਵੱਲ ਜਾਂ ਕਿਸੇ ਵੱਲ ਵੀ, ਜਿੱਧਰ ਵੱਲ ਨੂੰ ਪੋਲਰਾਈਜੇਸ਼ਨ ਹੁੰਦੀ ਪਈ ਆ ਉਧਰ ਵੱਲ ਨੂੰ ਜਾ ਸਕਦਾ।
ਵੇਖੋ ਜੀ, ਉਹ ਪਹਿਲਾਂ ਵੀ ਆਪਣੇ ਦੇਸ਼ ਦੇ ਵਿੱਚ ਲੋਕ ਧਰਮ ਨੂੰ ਲੈ ਕੇ ਚੱਲਦੇ ਆ, ਉਹ ਪਹਿਲਾਂ ਵੀ ਉਧਰ ਹੀ ਜਿਹੜਾ ਸਿਆਣਾ ਇੱਕ ਮੈਂ ਇਹ ਸ਼ਬਦ ਕਰੂੰਗਾ ਵੀ ਹਿੰਦੂ ਕੋਈ ਧਰਮ ਨਹੀਂ ਜੇ ਹੈਗਾ, ਸਨਾਤਨੀ ਧਰਮ ਆ। ਇੱਕ ਹਿੰਦੂ ਵਰਡ ਉਹਨਾਂ ਲਿਆ ਆ ਆਪਾਂ ਨੂੰ ਵੰਡਣ ਲਈ, ਲੜਾਉਣ ਵਾਸਤੇ। ਠੀਕ ਜੇ ਗੱਲ? ਇਹ ਜਿਹੜਾ ਸਨਾਤਨੀ ਸਿਆਣਾ ਆ, ਉਹਨੂੰ ਪਤਾ ਆ ਵੀ ਮੈਂ ਕਿਵੇਂ ਵੋਟ ਕਰਨੀ ਆ, ਕਿੱਦਾਂ ਕਰਨੀ ਆ, ਉਹ ਚੀਜ਼ ਦਾ ਕੋਈ ਖਾਸ ਅਸਰ ਨਹੀਂ ਹੈਗਾ। ਬਾਕੀ ਪੱਤਰਕਾਰ ਸਾਹਿਬ, ਮੈਂ ਇਹੋ ਹੀ ਚੀਜ਼ ਕਹੂੰਗਾ ਵੀ ਭਾਈ ਅੰਮ੍ਰਿਤਪਾਲ ਸਿੰਘ ਜੀ ਦਾ ਸਵਾਗਤ ਆ, ਉਹਨਾਂ ਨੂੰ ਅਸੀਂ welcome ਕਹਿੰਦੇ ਆ। ਪਰ ਹਾਂ ਭਾਈ ਅੰਮ੍ਰਿਤਪਾਲ ਸਿੰਘ ਜੀ, ਜੇ ਇਲੈਕਸ਼ਨ ਹੀ ਲੜਨੀ ਸੀ ਤੇ ਫਿਰ ਐਡਾ ਵੱਡਾ ਡਰਾਮਾ ਕਿਉਂ ਕਰਨਾ ਸੀ? ਫਿਰ ਨਿਆਣੇ ਮੁੰਡੇ ਨੌਜਵਾਨ ਕਿਉਂ ਕਟਾਉਣੇ ਸੀ? ਏਜੰਸੀਆਂ 'ਚ ਲਿਸਟਾਂ ਕਿਉਂ ਬਣਾਉਣੀਆਂ ਸੀ? ਉਹਨਾਂ ਦਾ ਜੋਸ਼ ਜੇਲ੍ਹਾਂ 'ਚ ਦੇ ਕੇ ਕਿਉਂ ਠੰਡਾ ਕਰਨਾ ਸੀ? ਇਹ ਸਿਰਫ 84 ਤੋਂ ਬਾਅਦ ਟੋਂਦੀ ਆ ਏਜੰਸੀਆਂ ਵੀ ਕਰੀਮ ਕਿੰਨੀ ਕੁੱਠੀ ਆ। ਠੀਕ ਹੈ ਗੱਲ? ਵੇਖੋ, ਜਿਹੜੇ ਮੁੰਡੇ ਗੈਂਗਸਟਰ ਬਣਦੇ ਆ, ਜਿਨ੍ਹਾਂ ਜੇਲ੍ਹਾਂ ਭੰਨਤੀਆਂ, ਜਿਨ੍ਹਾਂ ਬੰਦੇ ਮਾਰਤੇ ਆ, ਜਿਨ੍ਹਾਂ ਪੁਲਿਸ ਦੀ ਕਸਟਡੀ 'ਚ ਬੰਦੇ ਮਾਰਤੇ ਆ, ਉਹ ਠੀਕ ਉਹਨਾਂ ਦੇ ਵਾਲ ਕੱਟੇ, ਉਹਨਾਂ ਦਾ ਰਾਹ ਗਲਤ ਆ, ਪਰ ਦਲੇਰੀ ਤੇ ਵੇਖੋ ਉਹਨਾਂ ਦੀ, ਜਜ਼ਬਾ ਤੇ ਵੇਖੋ ਉਹਨਾਂ ਦਾ। ਲੜਾਈ ਤੇ ਸੈਂਟਰ ਨਾਲ, ਸਰਕਾਰ ਨਾਲ ਹੀ ਲੈਣੀ ਆ। ਉਹ ਕੀ ਸੀ, ਉਹਨਾਂ ਇੱਕ ਗੈਂਗਸਟਰ ਸ਼ਬਦ ਦੇ ਕੇ ਪਹਿਲਾਂ 84 90 ਜਿਹੜੇ ਸ਼ਹੀਦ ਕੀਤੇ ਉਹ ਰੋਲ ਮਾਡਲ ਬਣੇ ਆ, ਵੇਖੋ ਸਿੰਘ ਦਾ ਮੁਕਾਬਲਾ ਇੱਦਾਂ ਦਾ। ਹੁਣ ਇੱਕ ਗੈਂਗਸਟਰ ਬਣਾ ਕੇ ਉਹ ਚੀਜ਼ ਖਤਮ ਕਰਤੀ, ਨਸ਼ਿਆਂ ਨਾਲ ਖਤਮ ਕਰਤੀ, ਤੇ ਹੁਣ ਅੱਗੇ ਜਾ ਕੇ ਜਿਹੜਾ ਆ ਉਹਨਾਂ ਨੇ ਆ ਜੇਲ੍ਹਾਂ 'ਚ ਦੇ ਕੇ, ਯੂਆਪਾ ਐਕਟ ਲਾ ਕੇ, NSA ਲਾ ਕੇ ਨੌਜਵਾਨਾਂ ਨੂੰ ਕਾਬੂ ਕਰਕੇ ਉਹਨਾਂ ਦਾ ਜੋਸ਼ ਠੰਡਾ ਕਰਨ ਦੀ ਕੋਸ਼ਿਸ਼ ਕਰ ਰਹੇ।
ਚਲੋ ਹੁਣ ਭਾਈ ਅੰਮ੍ਰਿਤਪਾਲ ਸਿੰਘ ਇਲੈਕਸ਼ਨ ਲੜਦੇ ਪਏ, ਹੋ ਸਕਦਾ ਕਿ ਜੇ ਇਹਦੇ ਵਿੱਚ ਕੋਈ ਉਹਨਾਂ ਦੇ ਹੱਕ ਦਾ ਬਣਦਾ ਵੀ ਹੈ ਤਾਂ ਉਹਨਾਂ ਲਈ ਰਾਹ ਅੱਗੇ ਸੁਖਾਲਾ ਹੋ ਜਾਵੇ, ਪਰ ਸਿਰਫ ਉਹਨਾਂ ਲਈ, ਉਹਨਾਂ ਦੇ ਨਾਲ ਉਹਨਾਂ ਦੇ ਸਾਥੀ ਵੀ ਨੇ, ਅੰਮ੍ਰਿਤਸਰ ਜੇਲ੍ਹ 'ਚ ਵੀ ਨੌਜਵਾਨ ਕੈਦ ਨੇ, ਉਹਨਾਂ ਦਾ ਕੀ ਬਣੂਗਾ?
ਇਹ ਤੇ ਹੁਣ ਭਾਈ ਅੰਮ੍ਰਿਤਪਾਲ ਸਿੰਘ ਜਾਣਦੇ ਤੇ ਜਿਹੜੇ ਉਹਨਾਂ ਦੇ ਸਾਥੀ ਆ ਉਹ ਜਾਣਦੇ ਆ, ਪਰ ਇਲੈਕਸ਼ਨ ਭਾਈ ਅੰਮ੍ਰਿਤਪਾਲ ਸਿੰਘ ਜੀ ਜਿੱਤਦੇ ਜਾਂ ਹਾਰਦੇ ਉਹ 4 ਤਰੀਕ ਨੂੰ ਪਤਾ ਲੱਗੇਗਾ। ਉਹ ਹਾਰ ਜਿੱਤ ਤੋਂ ਬਾਅਦ ਜਿਹੜੀ ਸਰਕਾਰ ਆ ਜਾਂ ਦੇਸ਼ ਦਾ ਕਾਨੂੰਨ ਆ, ਭਾਈ ਅੰਮ੍ਰਿਤਪਾਲ ਸਿੰਘ ਨੂੰ ਜੇਲ੍ਹ ਚੋਂ ਕੱਢਦਾ ਜਾਂ ਨਹੀਂ ਕੱਢਦਾ, ਇਹ 4 ਤਰੀਕ ਨੂੰ ਪਤਾ ਲੱਗੂਗਾ। ਠੀਕ ਜੇ ਗੱਲ? ਇਹ ਕੋਈ ਕਾਨੂੰਨ ਨਹੀਂ ਹੈਗਾ, ਕੋਈ ਲਾ ਨਹੀਂ ਹੈਗਾ ਵੀ 4 ਤਰੀਕ ਨੂੰ ਜਿਹੜਾ ਆ ਅੰਮ੍ਰਿਤਪਾਲ ਸਿੰਘ ਜੇ ਇਲੈਕਸ਼ਨ ਜਿੱਤ ਜਾਂਦਾ ਤੇ ਉਹ ਬਾਹਰ ਆ ਜਾਊ। ਇਹੋ ਜਿਹਾ ਕੋਈ ਕਾਨੂੰਨ ਨਹੀਂ ਹੈਗਾ। ਇਹ ਜੱਜ ਦੀ ਮਰਜ਼ੀ ਆ, ਉਹਨੇ ਆਪਣੀ ਜੱਜਮੈਂਟ ਤੇ ਸੱਦਣਾ ਆ ਵੀ ਛੱਡਣਾ ਆ ਵੀ ਮੈਂ ਇਹਨੂੰ ਛੱਡਣਾ ਜਾਂ ਨਹੀਂ ਛੱਡਣਾ। ਤੇ ਉਹਨਾਂ ਤੋਂ ਬਾਅਦ ਉਹਨਾਂ ਦਾ ਕੀ ਬਣਦਾ ਆ? ਦੇਸ਼ ਦਾ ਰਾਸ਼ਟਰਪਤੀ ਹੀ ਗਿਆਨੀ ਜੈਲ ਸਿੰਘ, ਉਹਨੇ ਮੋਹਰ ਲਾਤੀ ਵੀ ਦਰਬਾਰ ਸਾਹਿਬ ਤੇ ਅਟੈਕ ਕੀਤਾ ਜਾਵੇ, ਇੱਕ ਰਾਸ਼ਟਰਪਤੀ ਨੇ। ਠੀਕ, ਚਾਹੁੰਦਾ ਤੇ ਰੋਕ ਵੀ ਸਕਦਾ ਹੈ, ਠੀਕ। ਪਰ ਇੱਕ ਜਿਹੜਾ MP ਆ, ਉਹ ਇਹਨਾਂ ਦੇ ਅਧੀਨ ਹੋ ਕੇ ਕੁਝ ਨਹੀਂ ਕਰ ਸਕਦਾ। ਹਾਂ, ਅੰਮ੍ਰਿਤਪਾਲ ਸਿੰਘ ਜੀ ਸ਼ਾਇਦ ਜੇਲ੍ਹ ਚੋਂ ਬਾਹਰ ਆ ਜਾਣ, ਸ਼ਾਇਦ ਜੇਲ੍ਹ ਚੋਂ ਬਾਹਰ ਆ ਜਾਣ, ਜਿਹੜੇ ਚੀਜ਼ ਵਾਸਤੇ ਉਹ ਇਲੈਕਸ਼ਨ ਲੜਦਾ ਹੈ। ਹੋਰ ਇਹਦਾ ਪੰਥ ਨਾਲ ਕੋਈ ਸਬੰਧ ਨਹੀਂ ਹੈ।
ਅੱਛਾ, ਮੈਂ ਅੰਤ ਵਿੱਚ ਆਉਂਦੇ ਆਉਂਦੇ ਇੱਕ ਪਾਰਟੀ ਦਾ ਹੋਰ ਜ਼ਿਕਰ ਕਰਨਾ ਚਾਹੁੰਦਾ। ਆਪਣੇ ਆਪ ਨੂੰ ਪੰਥਕ ਪਾਰਟੀ ਕਿਹਾ ਜਾਂਦਾ, ਉਹਦੇ ਵੱਲੋਂ ਸ਼੍ਰੋਮਣੀ ਅਕਾਲੀ ਦਲ, ਉਹਨਾਂ ਵੱਲੋਂ ਵਿਰਸਾ ਸਿੰਘ ਵਲਟੋਹਾ ਹੈਗੇ ਖਡੂਰ ਸਾਹਿਬ ਹਲਕੇ ਤੋਂ। ਕਿਸ ਤਰ੍ਹਾਂ ਦੇਖ ਰਹੇ ਹੋ ਉਹਨਾਂ ਦੀ ਸਿਆਸਤ ਨੂੰ ਔਰ ਉਹਨਾਂ ਦੀ ਉਮੀਦਵਾਰੀ?
ਵੇਖੋ ਜੀ, ਬਾਦਲ ਦੀ ਜਿਹੜੀ ਪਾਰਟੀ ਆ ਉਹ ਫੇਲ ਹੋ ਚੁੱਕੀ ਹੈ, ਉਹ ਖਤਮ ਹੋ ਚੁੱਕੀ ਆ। ਉਹਨਾਂ ਨੂੰ ਗੁਰੂ ਰਾਮਦਾਸ ਪਾਤਸ਼ਾਹ ਦੀ ਮਾਰ ਪਈ ਆ। ਖਾਧਾ ਗੁਰੂ ਰਾਮਦਾਸ ਪਾਤਸ਼ਾਹ ਦਾ ਤੇ ਭੁਗਤੇ ਸਰਸੇ ਵਾਲੇ ਦੇ ਹੱਕ 'ਚ। ਠੀਕ ਜੇ ਗੱਲ? ਉਹਨਾਂ ਨੂੰ ਗੁਰੂ ਰਾਮਦਾਸ ਪਾਤਸ਼ਾਹ ਦੀ ਮਾਰ ਪੈ ਗਈ ਆ। ਬਥੇਰਾ ਲੁੱਟ ਖੱਟ ਲਿਆ, ਹੁਣ ਆਪਣੇ ਨਜ਼ਾਰੇ ਲੈਣ, ਬਾਹਰ ਲੈਣ। ਹੁਣ ਸਿਆਸਤ ਤੋਂ ਉਹਨਾਂ ਨੂੰ ਬਾਹਰ ਹੋ ਜਾਣਾ ਚਾਹੀਦਾ। ਅਕਾਲੀ ਦਲ ਜਿਹੜਾ ਆ ਉਹ ਦੁਬਾਰਾ ਇਹ ਜਿਹੜਾ ਪੰਜਾਬ ਦੇ ਵਿੱਚ ਸਰਕਾਰ ਨਹੀਂ ਬਣਾ ਸਕੂਗਾ।
ਅੱਛਾ, ਵਿਰਸਾ ਸਿੰਘ ਵਲਟੋਹਾ ਵਾਰ-ਵਾਰ ਕਹਿੰਦੇ ਕਿ ਬਾਕੀ ਤਾਂ ਕੋਈ ਪੰਥਕ ਹੈ ਨਹੀਂ, ਜੇ ਭਾਈ ਅੰਮ੍ਰਿਤਪਾਲ ਸਿੰਘ ਦੀ ਗੱਲ ਕਰੀਏ ਤਾਂ ਉਹਨਾਂ ਨੂੰ ਇੰਨਾ ਤਜਰਬਾ ਹੈ ਨਹੀਂ। ਤੁਹਾਨੂੰ ਕੀ ਲੱਗਦਾ, ਵਿਰਸਾ ਸਿੰਘ ਵਲਟੋਹਾ ਹੈ ਕੋਈ ਤਿੰਨਾਂ 'ਚ ਜਾਂ 13 'ਚ?
ਵੇਖੋ, ਗੱਲ ਇਦਾਂ ਆ ਵੀ ਜੇ ਅੱਜ ਤੋਂ 20-25 ਸਾਲ ਪਹਿਲਾਂ ਵੇਖ ਲਈਏ ਨਾ, ਇਦਾਂ ਹੀ ਉਹਨਾਂ ਤੇ ਵੀ NSA ਲੱਗੀ ਸੀ, ਇਦਾਂ ਹੀ ਉਹ ਜੇਲ੍ਹ 'ਚ ਸੀ। ਉਸ ਸਮੇਂ ਦੀ ਨੌਜਵਾਨੀ ਦੇ ਹੋ ਸਕਦਾ ਉਹ ਹੀਰੋ ਹੋਣ। ਠੀਕ ਹੈ ਗੱਲ? ਤੇ ਇਹ ਸਾਰੀਆਂ ਚੀਜ਼ਾਂ ਗੱਲਾਂ ਬਾਤਾਂ ਆ, ਇਹ ਬਣੀਆਂ। ਮੈਂ ਹਰ ਇੱਕ ਬੰਦੇ ਦਾ ਸਮਾਂ ਆਉਂਦਾ ਆ, ਜਿੱਦਾਂ ਅੱਜ ਅੰਮ੍ਰਿਤਪਾਲ ਦਾ ਆਇਆ ਆ, ਇਦਾਂ ਹੀ ਉਹਨਾਂ ਦਾ ਵੀ ਇੱਕ ਦਿਨ ਆਇਆ ਸੀ। ਉਹਨਾਂ ਨੂੰ ਜਜ਼ਬਾ ਉਹਨਾਂ ਦੇ ਅੰਦਰ ਹੈਗਾ ਆ, ਸੱਚੀ ਗੱਲ ਉਹ ਕਰਦੇ ਆ ਵਿਰਸਾ ਸਿੰਘ ਵਲਟੋਹਾ ਜੀ, ਮੈਂ ਐਵੇਂ ਬਿਲਕੁਲ ਉਹਨਾਂ ਨੂੰ ਨਕਾਰੂੰਗਾ ਨਹੀਂ। ਪਰ ਸਿਆਸਤ ਤੌਰ ਤੇ ਜਿੰਨੀ ਉਹਨਾਂ ਦੀ ਕੁਰਬਾਨੀ ਸੀ, ਓਨਾ ਉਹਨਾਂ ਨੇ ਫਾਇਦਾ ਲੈ ਲਿਆ ਆ, ਓਨੀਆਂ ਉਹਨਾਂ ਨੂੰ ਰਾਜ ਮਿਲ ਚੁੱਕੇ ਆ, ਅਹੁਦੇਦਾਰੀਆਂ ਮਿਲ ਗਈਆਂ ਆ, ਪੈਸਾ ਧੇਲਾ ਬਣਾ ਲਿਆ ਆ। ਹੁਣ ਉਹਨਾਂ ਨੂੰ ਉੱਦਾਂ ਸਿਆਸਤ ਕਰਨੀ ਚਾਹੀਦੀ ਆ। ਮੈਂ ਲਾਸਟ ਤੇ ਪੱਤਰਕਾਰ ਸਾਹਿਬ ਇਹ ਅਪੀਲ ਤੁਹਾਡੇ ਰਾਹੀਂ ਕਰਨੀ ਚਾਹੁੰਦਾ ਆ ਵੀ ਧਰਮ ਨੂੰ ਸਿਆਸਤ ਤੋਂ ਬਾਹਰ ਰੱਖ ਕੇ ਚੱਲੀਏ ਆਪਾਂ। ਆਪਣਾ ਧਰਮ ਨਹੀਂ ਸਿਆਸਤ ਕਰਨ ਨੂੰ ਬਣਿਆ ਜੇ। ਆਪਾਂ ਧਰਮ ਨੂੰ ਬਾਹਰ ਰੱਖੀਏ, ਰਾਜਨੀਤੀ ਨੂੰ ਰੱਖੀਏ। ਰਾਜਨੀਤੀ ਝੂਠ ਤੇ ਚੱਲਦੀ ਆ, ਧਰਮ ਸੱਚ ਤੇ ਚੱਲਦਾ ਆ, ਇਮਾਨਦਾਰੀ ਤੇ ਚੱਲਦਾ ਆ, ਗੁਰਬਾਣੀ ਪੜ੍ਹ ਕੇ ਚੱਲਦਾ ਆ, ਹੁਕਮਨਾਮੇ ਲੈ ਕੇ ਚੱਲਦਾ ਆ, ਗੁਰੂ ਗ੍ਰੰਥ ਸਾਹਿਬ ਦੀ ਅਗਵਾਈ ਹੇਠ ਚੱਲਦਾ ਆ। ਰਾਜਨੀਤੀ ਸੰਵਿਧਾਨ ਦੇ ਹੇਠ ਚੱਲਦੀ ਆ। ਕਤਲ, ਝੂਠ, ਮਕਿਆਰੀ, ਰਿਸ਼ਤੇਖੋਰੀ, ਪੈਸਾ ਹੋਣਾ, ਇੱਥੇ ਪੈਸੇ ਨਾਲ ਵੋਟਾਂ ਖਰੀਦੀਆਂ ਜਾਣੀਆਂ, ਕਈ ਕੁਝ ਹੋਣਾ, ਇਹ ਰਾਜਨੀਤੀ, ਇਹ ਸਿੱਖ ਦਾ ਫਰਜ਼ ਨਹੀਂ ਹੈਗਾ। ਠੀਕ ਹੈ ਗੱਲ, ਇਹੋ ਜਿਹੀਆਂ ਗੱਲਾਂ ਸਾਰੀਆਂ ਇਦਾਂ ਕਰਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੋ ਸਥਿਤੀ ਬਣੀ ਹੋਈ ਸੀ, ਫਿਲਹਾਲ ਖਡੂਰ ਸਾਹਿਬ ਦੇ ਹਲਕੇ ਦੇ ਵਿੱਚ ਜੋ ਪ੍ਰਚਾਰ ਚੱਲਦਾ ਪਿਆ, ਜੋ ਖਾਸ ਕਰਕੇ ਅੱਜ ਵੋਟਾਂ ਦਾ ਦਿਨ ਹੈ ਔਰ ਵੋਟਾਂ ਦੇ ਦਿਨ ਦੇ ਉੱਤੇ ਕੀ ਫਤਵਾ ਦਿੱਤਾ ਜਾਂਦਾ, ਦੱਸਦੇ ਰਵਾਂਗੇ। ਬਣੇ ਰਹੋ one india punjabi ਤੇ।
Subscribe to One India channel and never miss an update.